ਸਤਿਨਾਮ ਵਾਹਿਗੁਰੂ, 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 ਸਤਿਨਾਮ।
ਵਾਹਿਗੁਰੂ ਸਾਹਿਬ ਜੀ। ਆਦਿ ਨਿਰੰਜਨ ਹੈ ਗੁਰ ਨਾਨਕ, ਧਾਰ ਕੈ ਮੂਰਤ ਹੈ ਜਗ ਆਇਓ। ਲੋਕ ਸੁਨਿਓ ਪਰਲੋਕ ਸੁਨਿਓ, ਬਿਧ ਲੋਕ ਸੁਨਿਓ ਹਰ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰ ਨਾਨਕ ਸਾਹਿਬ ਤਾਰ ਕੈ ਮੂਰਤ ਹੈ ਜਗ ਆਇਓ। ਉਤਰਾ ਦੇ ਸਾਡਾ ਬੇੜਾ ਬੰਨੇ ਲਾ ਦੇ ਨਾਨਕ ਦੇ ਨੰਦਨਾ, ਸਾਡਾ ਬੇੜਾ ਬੰਨੇ ਲਾ ਦੇ। ਗੁਰੂ ਨਾਨਕ ਦੇ ਨੰਦਨਾ, ਜਿਹੜੇ ਬਣੇ ਤੇਰੇ ਦਾ। ਸੁੰਦਰ ਸਰੂਪ ਸੋਹਣੇ ਨੈਣ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਨੇ, ਜਿਨ੍ਹਾਂ ਦੇ ਅੰਦਰ ਆਪਾਂ ਸ਼ਬਦ ਦੀ ਖੇਡ ਵਰਤਾਉਂਦੇ ਕਿ ਮਹਾਰਾਜ ਤੇ ਜਿੱਧਰ ਵੀ ਨਜ਼ਰ ਕਰਕੇ ਵੇਖ ਲਈਏ ਸੀ ਉਹ ਤਰ ਜਾਂਦਾ ਹੈ। ਵਿਦਵਾਨ ਕਹਿੰਦਾ, ਜੱਟ ਤਾਰੇ ਭੱਟ ਤਾਰੇ।
ਇੱਥੇ ਫਤਿਹ ਦੀ ਸਾਂਝ ਕਰੋ। ਆਉਣ ਵਾਲੇ ਜਥੇ ਨੂੰ ਜੀਓ ਆਇਆਂ। ਮਹਾਂਪੁਰਖਾਂ ਨੇ ਹੁਣ ਸਤਿਗੁਰਾਂ ਦੀ ਆਮਦ ਦੇ ਕੀਰਤਨ ਦੇ ਸ਼ਬਦ ਦੇ ਨਾਲ ਹਾਜ਼ਰੀ ਭਰ ਕੇ ਉਸ ਤੋਂ ਉਪਰੰਤ ਜਿਹੜਾ ਸਮਾਗਮ ਹੈ ਉਹ ਆਰੰਭ ਕੀਤਾ ਜਾਣਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਸਤਿਗੁਰਾਂ ਦੀ ਉਪਮਾ ਨੂੰ ਗਾਇਨ ਕਰਦੇ ਆ ਬੇਅੰਤ ਭੁੱਲਾਂ ਕਰਕੇ।
ਉੱਚੀ ਬੋਲੇ ਸਤਨਾਮ ਵਾਹਿਗੁਰੂ। ਬਾਬੇ ਦਾ ਮਤਲਬ ਹੈ ਸਤਨਾਮ ਪੜ੍ਹ ਮਨ ਕਾ ਸੁਣਾਇਆ ਕਰ ਗੁਰੂ ਬਾਬੇ ਦਾ ਹੈ। ਤੇ ਕਈ ਕਹਿੰਦੇ ਹੱਥ ਕਿਉਂ ਲੱਗਦੇ ਨੇ? ਜਿਹਨੂੰ ਖੁਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ, ਜਪ ਮਨ ਸਤਨਾਮ।
ਬਾਬਾ ਜੀ ਨਹੀਂ ਕਰਨਾ, ਮਾਇਆ ਦੀ ਵੀ ਨਹੀਂ ਕਮੀ, ਪਰ ਨਹੀਂ ਕਰਨਾ। ਮਰਿਆਦਾ ਮਰਿਆਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਪਾਵਨ ਗੁਰੂ ਦਰ ਗੁਰੂ ਘਰ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਭਗਵਾਨ ਮਹਿਮਦਵਾਲ ਆਮਦ ਸੰਗਤ ਦੀ।
ਅੱਜ ਇਹ ਮਹਿਮਦਵਾਲ ਵਿਖੇ ਸੰਤ ਬਾਬਾ ਜੈ ਸਿੰਘ ਜੀ ਦੀ ਅ, ਆਸ਼ੀਰਵਾਦ ਨਾਲ ਜਿਹੜਾ ਸਮਾਗਮ ਮਨਾਏ ਜਾਂਦੇ ਆ। ਬੜੀ ਵੱਡੀ ਪੱਧਰ ਤੇ ਸੰਗਤ ਤੁਸੀਂ ਦੇਖ ਸਕਦੇ ਆ ਵੀ ਇਲਾਕੇ ਦੇ ਵਿੱਚੋਂ ਇੱਥੇ ਨਤਮਸਤਕ ਹੁੰਦੀ ਆ। ਬਾਬਾ ਸ਼੍ਰੀ ਚੰਦ ਜੀ ਦਾ ਇਹ ਜਿਹੜਾ ਅ, ਅ, ਗੁਰਦੁਆਰਾ ਸਾਹਿਬ ਬਣਿਆ ਤੇ ਬਾਬਾ ਜੀ ਆਪ ਵੀ ਬਹੁਤ ਅ, ਜਿਹੜਾ ਸੰਗਤ ਨੂੰ ਕਿਰਪਾ ਕਰਦੇ ਆ। ਤਾਂ ਮੈਂ ਅੱਜ ਦੇ ਦਿਨ ਤੇ ਜੀ ਸੰਗਤ ਸਾਰੀ ਆਈ ਆ ਔਰ ਇਸ ਵੇਖ ਕੇ ਜਿਹੜੇ ਚੰਗੇ ਬੰਨੇ ਲੱਗਣਾ, ਉਹਦੇ ਲਈ ਮਨ ਨੂੰ ਖੁਸ਼ੀ ਹੁੰਦੀ। ਬਹੁਤ ਬਹੁਤ ਧੰਨਵਾਦ। ਆਓ ਭਾਈ।
ਰਾਣਾ ਸਾਹਿਬ, ਅੱਜ ਇਸ ਪ੍ਰੋਗਰਾਮ ਤੇ।
ਅੱਜ ਮਹਿਮਦਵਾਲ ਗੁਰੂ ਸਾਹਿਬ ਦੇ ਘਰੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਲਾਨਾ ਜਿਹੜਾ ਗੁਰਪੁਰਬ ਹੈ ਮਨਾਇਆ ਜਾ ਰਿਹਾ ਤੇ ਬਾਬਾ ਜੈ ਸਿੰਘ ਜੀ ਵੱਲੋਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਗੁਰੂ ਸਾਹਿਬ ਨੂੰ ਹਰ ਸਾਲ ਯਾਦ ਕਰਕੇ ਹਰ ਸਾਲ ਦੀਵਾਨ ਸਜਦੇ, ਅੱਜ ਵੀ ਦੀਵਾਨ ਸਜੇ। ਸੋ ਸਮੂਹ ਸੰਗਤ ਨੂੰ ਮੈਂ ਅੱਜ ਦੇ ਇਸ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਉਹ ਧਰਤੀ ਆ, ਅਸੀਂ ਕਰਮਾਂ ਵਾਲੇ ਆ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਤੇ ਸਾਨੂੰ ਸਾਰਿਆਂ ਨੂੰ ਇੱਥੇ ਰਹਿਣ ਦਾ ਮੌਕਾ ਮਿਲ ਰਿਹਾ ਤੇ ਦੇਸ਼ ਪ੍ਰਦੇਸ਼ ਚ ਵਸਦੇ ਸਾਰਿਆਂ ਨੂੰ ਅੱਜ ਦੇ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ।